ਗੁਰਦਾਸਪੁਰ, ਮੋਗਾ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਿਹੜਾ ਜਾਵਾਂਗੇ। ਕੋਸ਼ਿਸ਼ ਆ ਵੀ ਵਾਢੀ ਤੋਂ ਪਹਿਲਾਂ ਪਹਿਲਾਂ ਜਿੰਨੇ ਕਵਰ ਹੋ ਗਏ, ਫਿਰ ਤੋਂ ਕੁਝ ਟਾਈਮ ਲਈ ਰੋਕ ਕੇ ਫਿਰ ਸ਼ੁਰੂ ਕਰਾਂਗੇ। ਸੰਗਰੂਰ ਦੀ ਧਰਤੀ ਆ, ਇਹ ਹਮੇਸ਼ਾ ਹੀ ਇੱਥੋਂ ਲਹਿਰਾਂ ਪੈਦਾ ਹੋਈਆਂ ਨੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਸੰਗਰੂਰ ਵਿੱਚ ਅੱਜ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਆ। ਇਸ ਭਰਤੀ ਮੁਹਿੰਮ ਲਈ ਅੱਜ ਪੰਜ ਮੈਂਬਰੀ ਕਮੇਟੀ ਸੰਗਰੂਰ ਪੁੱਜੀ ਸੀ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਸਰਦਾਰ Manpreet Singh Ayali, ਵਿਧਾਇਕ ਨੇ ਜਿਹੜੇ ਦਾਖਾ ਤੋਂ ਤੇ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਵੱਖ-ਵੱਖ ਵਿਸ਼ਿਆਂ ਉੱਤੇ ਚਰਚਾ ਕਰਦੇ ਹਾਂ, ਰਾਜਨੀਤਿਕ ਵਿਸ਼ਿਆਂ ਨੂੰ ਛੂਹਾਂਗੇ। ਮਨਪ੍ਰੀਤ ਜੀ, ਸਵਾਗਤ ਆ ਤੁਹਾਡਾ Ajit Punjab.
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਨਪ੍ਰੀਤ ਜੀ, ਆਪਾਂ ਗੱਲ ਕਰੀਏ, ਅੱਜ ਤੁਸੀਂ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਆ ਸੰਗਰੂਰ ਦੇ ਵਿੱਚ। ਇਸ ਤੋਂ ਪਹਿਲਾਂ ਕਿਹੜੇ-ਕਿਹੜੇ ਜ਼ਿਲ੍ਹੇ ਕਵਰ ਕੀਤੇ ਨੇ ਤੇ ਭਵਿੱਖ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਕਿੱਥੇ-ਕਿੱਥੇ ਜਾ ਰਹੇ ਹੋ?
ਇਸ ਤੋਂ ਪਹਿਲਾਂ ਅਸੀਂ ਮਲੇਰਕੋਟਲਾ ਜ਼ਿਲ੍ਹਾ ਤੇ ਜਲੰਧਰ ਜ਼ਿਲ੍ਹੇ ਦੀਆਂ ਮੀਟਿੰਗਾਂ ਕੀਤੀਆਂ ਸੀਗੀਆਂ ਤੇ ਅੱਜ ਸੰਗਰੂਰ ਜ਼ਿਲ੍ਹੇ ਦੀ ਮੀਟਿੰਗ ਹੋਈ। ਇਸ ਤੋਂ ਬਾਅਦ ਪਟਿਆਲਾ, ਉਸ ਤੋਂ ਬਾਅਦ ਰੋਪੜ, ਗੁਰਦਾਸਪੁਰ, ਮੋਗਾ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਿਹੜਾ ਜਾਵਾਂਗੇ। ਕੋਸ਼ਿਸ਼ ਆ ਵੀ ਵਾਢੀ ਤੋਂ ਪਹਿਲਾਂ ਪਹਿਲਾਂ ਜਿੰਨੇ ਕਵਰ ਹੋ ਗਏ, ਫਿਰ ਤੋਂ ਕੁਝ ਟਾਈਮ ਲਈ ਰੋਕ ਕੇ ਫਿਰ ਸ਼ੁਰੂ ਕਰਾਂਗੇ।
ਕਿਸ ਤਰ੍ਹਾਂ ਦਾ ਅੱਜ ਹੁੰਗਾਰਾ ਰਿਹਾ ਸੰਗਰੂਰ ਦੇ ਵਿੱਚ?
ਅੱਜ ਸੰਗਰੂਰ, ਕਿਉਂਕਿ ਜਿਹੜੀ ਸੰਗਰੂਰ ਦੀ ਧਰਤੀ ਆ, ਇਹ ਹਮੇਸ਼ਾ ਹੀ ਇੱਥੋਂ ਲਹਿਰਾਂ ਪੈਦਾ ਹੋਈਆਂ ਨੇ। ਸੋ ਅੱਜ ਲੱਗਦਾ ਵੀ ਇਸ ਜਿਹੜੀ ਭਰਤੀ ਦੀ ਲਹਿਰ ਆ ਜਿਹੜੀ ਜੋ ਸੰਗਰੂਰ ਤੋਂ ਅੱਜ ਸ਼ੁਰੂ ਹੋਈ ਆ, ਤੇ ਇਹਦਾ ਸਾਰੇ Punjab 'ਚ ਬਹੁਤ ਵੱਡਾ ਅਸਰ ਜਾਊਗਾ, ਕਿਉਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਇੱਥੇ ਜਿਹੜੇ ਮੈਂਬਰਸ਼ਿਪ ਲੈਣ ਲਈ ਲੋਕ ਪਹੁੰਚੇ ਸੀਗੇ, ਆਪ ਮੁਹਾਰੇ ਵੀ ਪਹੁੰਚੇ ਸੀਗੇ ਤੇ ਵਰਕਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪਿਛਲੇ ਕੁਝ ਸਮੇਂ ਤੋਂ ਵਰਕਰ ਨਾਰਾਜ਼ ਸੀਗਾ। ਜੋ ਵੀ ਪਿਛਲੇ ਸਮੇਂ 'ਚ ਹਾਲਾਤ ਰਹੇ, ਲੀਡਰਸ਼ਿਪ ਦੇ ਫੈਸਲੇ ਰਹੇ, ਉਹਨਾਂ ਕਰਕੇ ਲੋਕ ਵੀ ਦੂਰ ਹੋਏ ਤੇ ਲੀਡਰਸ਼ਿਪ ਵੀ, ਸਾਡੇ ਵਰਕਰ ਵੀ ਨਾਰਾਜ਼ ਸੀਗੇ। ਲੇਕਿਨ ਹੁਣ ਲੋਕਾਂ ਨੂੰ ਲੱਗਦਾ ਕਿ ਇਸ ਕਮੇਟੀ ਰਾਹੀਂ ਮੁੜ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਹੋਊ, ਮਜ਼ਬੂਤ ਹੋਊਗਾ। ਅਤੇ ਕਿਉਂਕਿ ਵਰਕਰਾਂ ਦੀ ਤਾਂ ਆਪਣੀ ਬਹੁਤ ਪਕੜ ਸੀ ਇਲਾਕੇ ਦੇ ਆਪਣੇ ਪਿੰਡਾਂ ਦੇ ਵਿੱਚ, ਲੇਕਿਨ ਨਾਰਾਜ਼ ਲੀਡਰਸ਼ਿਪ ਸੀ ਕਰਕੇ ਸੀਗੇ ਲੋਕ, ਉਹਦਾ ਖਮਿਆਜਾ ਵਰਕਰ ਭੁਗਤ ਰਿਹਾ ਸੀ ਤੇ ਲੋਕਲ ਲੀਡਰਸ਼ਿਪ ਨੂੰ ਭੁਗਤਣਾ ਪੈ ਰਿਹਾ ਸੀ।
ਇਆਲੀ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਤੁਸੀਂ ਭਰਤੀ ਕਰ ਰਹੇ ਹੋ। ਦੂਜੇ ਧੜੇ ਵੱਲੋਂ ਵੀ ਭਰਤੀ ਮੁਕੰਮਲ ਕਰਨ ਦਾ ਦਾਅਵਾ ਕੀਤਾ ਗਿਆ, ਪਰ ਆਮ ਜਿਹੜੀ ਪਬਲਿਕ, ਆਮ ਲੋਕ ਨੇ, ਉਹ ਸੱਸੋ ਪੰਚ ਨੇ ਵੀ ਅਸਲੀ ਭਰਤੀ ਕਿਹੜੀ ਆ, ਤੁਹਾਡੇ ਵਾਲੀ ਆ ਜਾਂ ਉਹਨਾਂ ਦੀ ਭਰਤੀ ਅਸਲੀ ਹੋਈ ਆ?
ਦੇਖੋ, ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਇਹ ਸੇਵਾ ਕਰ ਰਹੇ ਹਾਂ। ਉਹ ਵੀ 2.5 ਮਹੀਨੇ ਪਹਿਲਾਂ ਸਾਨੂੰ ਪੁੱਛਿਆ ਨਹੀਂ ਗਿਆ, ਫਿਰ ਧਾਮੀ ਸਾਹਿਬ ਨੇ ਮੀਟਿੰਗ ਲਈ, ਉਸ ਤੋਂ ਬਾਅਦ ਉਹ ਰਿਜ਼ਾਈਨ ਕਰ ਗਏ। ਉਸ ਤੋਂ ਬਾਅਦ ਜਥੇਦਾਰ ਸਾਹਿਬਾਨ ਦਾ ਆਦੇਸ਼ ਆਇਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਜਦੋਂ ਹੋਂਦ ਵਿੱਚ ਆਈ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਆ। ਸਾਡੇ ਲਈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ, ਹਰ ਸਿੱਖ ਲਈ ਸਰਵਉੱਚ ਆ। ਸੋ ਆਦੇਸ਼, ਅਸੀਂ ਤਾਂ ਆਦੇਸ਼ ਦੀ ਪਾਲਣਾ ਕਰ ਰਹੇ ਹਾਂ ਤੇ ਬਿਲਕੁਲ ਪਾਰਦਰਸ਼ੀ ਭਰਤੀ ਕਰ ਰਹੇ ਹਾਂ, ਵਿਦ ਪ੍ਰੂਫ ਕਰ ਰਹੇ ਹਾਂ। ਲੇਕਿਨ ਪਹਿਲਾਂ ਜਿਹੜੀ ਭਰਤੀ ਹੋਈ ਆ, ਉਹ ਸਾਨੂੰ ਤਾਂ ਪਿੰਡਾਂ 'ਚ ਪਤਾ ਨਹੀਂ ਲੱਗਿਆ ਕਦੋਂ ਹੋ ਗਈ। ਕਿਤੇ ਸਹੀ ਵੀ ਹੋ ਸਕਦੀ ਆ, 10%, 20% ਕਿਸੇ ਵਰਕਰ ਨੇ ਮਿਹਨਤ ਵੀ ਕੀਤੀ ਹੋਊ, ਲੇਕਿਨ ਬਹੁਤੀ ਜਗ੍ਹਾ ਬੋਗਸ ਭਰਤੀ ਹੋਈ ਹੋਈ ਆ। ਅਸੀਂ ਤਾਂ ਕਿਹਾ ਸੀ ਜਦੋਂ ਪਹਿਲਾਂ ਸਾਡੇ ਨਾਲ ਗੱਲਬਾਤ ਚੱਲੀ ਵੀ ਪਹਿਲੀ ਗੱਲ ਤੁਹਾਨੂੰ ਕਰਨੀ ਨਹੀਂ ਚਾਹੀਦੀ ਸੀ। ਜਦੋਂ ਜਥੇਦਾਰ ਸਾਹਿਬਾਨ ਨੇ ਇੱਕ, ਤੁਸੀਂ ਉੱਥੇ ਸਾਹਮਣੇ ਖੜ੍ਹੇ ਹੋ ਜਥੇਦਾਰ ਸਾਹਿਬਾਨ ਦੇ, ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਹੋ, ਸਾਰਾ ਕੁਝ ਮੰਨ ਲਿਆ ਤੁਸੀਂ, ਤਾਂ ਫਿਰ ਉਹ ਵੀ ਮੰਨ ਲੈਂਦੇ। ਇਹ ਕਿਹੜਾ ਕੋਈ ਬਾਹਰੋਂ ਆਏ ਸੀ ਭਰਤੀ, ਤਾਂ ਪਾਰਟੀ ਨੂੰ ਬੜਾ ਸਹਿਯੋਗ ਮਿਲਣਾ ਸੀ। ਲੇਕਿਨ ਉਹ ਜਿਹੜੀ ਭਰਤੀ ਹੋਈ, ਅਸੀਂ ਪੜਤਾਲ ਕਰਵਾ ਲਓ ਉਹਦੀ, ਜਿਹੜੀ ਸਹੀ ਹੈ ਉਹਨੂੰ ਸਹੀ ਮੰਨ ਲਾਂਗੇ ਤੇ ਨਵੀਂ ਭਰਤੀ ਕਮੇਟੀ ਕਰ ਲੂਗੀ। ਨਹੀਂ ਮੰਨੇ, ਚਲੋ ਅਸੀਂ ਜੋ ਆਦੇਸ਼ ਹੈਗਾ ਉਹਦੀ ਪਾਲਣਾ ਕਰ ਰਹੇ ਹਾਂ ਜਥੇਦਾਰ ਸਾਹਿਬਾਨ ਦਾ।
ਕਿੰਨਾ ਤਰੀਕ ਮਿਥੀ ਆ, ਕਿੰਨਾ ਸਮਾਂ ਮਿੱਥਿਆ ਭਰਤੀ ਮੁਕੰਮਲ ਕਰਨ ਲਈ?
3 ਮਹੀਨੇ ਦਾ ਸਮਾਂ, ਕਿਉਂਕਿ ਟੋਟਲ 6 ਮਹੀਨੇ ਸੀ, 3 ਮਹੀਨੇ ਦਾ ਸਾਡਾ ਕੰਮ ਹੀ ਨਹੀਂ ਸ਼ੁਰੂ ਹੋ ਸਕਿਆ। ਜੇ ਲੋੜ ਪਈ ਹੋਰ ਉਹਨੂੰ ਐਕਸਟੈਂਡ ਕਰ ਲਾਂਗੇ, ਲੇਕਿਨ ਉਤਸ਼ਾਹ ਬਹੁਤ ਆ। ਹਜੇ ਕੋਈ ਬਾਹਰਲੇ ਲੋਕ ਨੇ ਜਿਹੜੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ, ਹੋਰ ਦੇਸ਼ਾਂ 'ਚ ਬੈਠੇ ਆ, ਉਹ ਵੀ ਚਾਹੁੰਦੇ ਆ ਵੀ ਆਨਲਾਈਨ, ਉਹ ਵੀ ਅਸੀਂ ਜਲਦੀ ਹੀ ਆਨਲਾਈਨ ਦਾ ਵੀ ਪ੍ਰੋਸੈਸ ਸ਼ੁਰੂ ਕਰਨ ਜਾ ਰਹੇ ਹਾਂ।
ਅਯਾਲੀ ਸਾਹਿਬ, ਭਰਤੀ ਅਕਾਲ ਤਖਤ ਸਾਹਿਬ ਦੇ ਜਿਵੇਂ ਆਪਾਂ ਚਰਚਾ ਕਰ ਰਹੇ ਹਾਂ ਵੀ ਹੁਕਮਾਂ ਤੇ ਹੀ ਹੋ ਰਹੀ ਆ, ਪਰ ਹੁਣ ਜਦੋਂ ਜਿਹੜਾ ਭਰਤੀ ਦੀ ਅੰਤਿਮ ਰਿਪੋਰਟ ਆ ਤਿਆਰ ਕਰਕੇ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਨੂੰ ਸੌਂਪੋਗੇ ਜਾਂ ਅਕਾਲ ਤਖਤ ਸਾਹਿਬ ਦਾ ਜਿਹੜਾ ਸੈਕਟਰੀਏਟ ਕੰਮ ਕਰ ਰਿਹਾ ਉਹਦੇ ਸਪੁਰਦ ਕਰੋਗੇ, ਕਿਸ ਨੂੰ ਰਿਪੋਰਟ ਕਰੋਗੇ?
ਪਹਿਲਾਂ ਇਹ ਸਾਰਾ ਕੰਮ ਮੁਕੰਮਲ ਹੋਣ ਦਿਓ, ਉਦੋਂ ਮੌਕੇ ਤੇ ਜਿੱਦਾਂ ਦੇ ਹਾਲਾਤ ਹੋਣਗੇ, ਪੰਥਕ ਜਥੇਬੰਦੀਆਂ ਵੱਲੋਂ ਵੀ ਕਈ ਵਿਰੋਧ ਸ਼ੁਰੂ ਕੀਤੇ ਗਏ ਨੇ, ਉਹ ਸਾਰੇ ਹਾਲਾਤ ਦੇ ਮੁਤਾਬਕ ਅਸੀਂ ਸਲਾਹ ਦੇ ਨਾਲ ਸਾਰਿਆਂ ਦੀ ਨਾਲ ਉਹ ਅਸੀਂ ਉਹ ਜਿਹੜੀ ਸਾਰੀ ਭਰਤੀ ਹੈਗੀ ਆ ਉਹ ਸਬਮਿਟ ਕਰਾਂਗੇ।
ਇਹ ਭਰਤੀ ਮੁਕੰਮਲ ਜਿਹੜੀ ਚੱਲ ਰਹੀ ਆ ਪ੍ਰਕਿਰਿਆ, ਇਸ ਦਰਮਿਆਨ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਕੋਈ ਚਰਚਾ ਹੋਈ ਜਾਂ ਹੋਰ ਕਿਸੇ ਆਗੂ ਨਾਲ ਜਿਹੜੇ ਨਾਲ ਦੂਜੇ ਧੜੇ ਦੇ ਆਗੂ ਨੇ ਉਹਨਾਂ ਨਾਲ ਕੋਈ ਸੰਪਰਕ?
ਪਹਿਲਾਂ ਗੱਲਬਾਤ ਸ਼ੁਰੂ ਹੋਈ ਸੀਗੀ ਇਸ ਸ਼ੁਰੂ ਹੋਣ ਤੋਂ ਪਹਿਲਾਂ, ਲੇਕਿਨ ਉਸ ਤੋਂ ਬਾਅਦ ਜਦੋਂ ਸਿੰਘ ਸਾਹਿਬਾਂ ਨੇ ਹਟਾ ਦਿੱਤੇ ਗਏ ਤਾਂ ਉਹਦੇ ਨਾਲ ਤਾਂ ਇੱਕ ਬਹੁਤ ਵੱਡਾ ਵਿਰੋਧ ਖੜ੍ਹਾ ਹੋ ਗਿਆ। ਦੁਨੀਆ 'ਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ, ਕਿਉਂਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਇਹਨਾਂ ਦੀ ਮਰਿਆਦਾ ਜਿਹੜੀ ਇਹ ਬਹਾਲ ਰਹਿਣੀ ਚਾਹੀਦੀ ਆ। ਇਹ ਸੰਸਥਾਵਾਂ ਜਿਹੜੀਆਂ ਇਹ ਮਰਨੀਆਂ ਨਹੀਂ ਚਾਹੀਦੀਆਂ, ਇਹਨਾਂ ਦੀ ਹੋਂਦ ਕਾਇਮ ਰਹਿਣੀ ਚਾਹੀਦੀ ਆ। ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਤਖਤ ਬਣਵਾਇਆ ਸੀ ਆਪਣੇ ਹੱਥੀਂ, ਸੋ ਉੱਥੇ ਦਾ ਜਿਹੜਾ ਸਿੰਘ ਸਾਹਿਬਾਨ, ਜਥੇਦਾਰ ਸਾਹਿਬਾਨ ਉੱਥੇ ਜਿਹੜੇ ਬਿਰਾਜਮਾਨ ਹੁੰਦੇ ਆ, ਉਹਨਾਂ ਦੀ ਹਰ ਸਿੱਖ ਮੰਨਦਾ ਗੱਲ, ਬੜਾ ਸਤਿਕਾਰ ਆ। ਲੇਕਿਨ ਇਹਨਾਂ ਨੇ ਤਾਂ ਜਿਹੜੀ ਜਿਸ ਢੰਗ ਨਾਲ ਹਟਾਇਆ, ਦੇਖੋ ਪਿਛਲੀਆਂ ਗਲਤੀਆਂ 10 ਸਾਲ ਪਹਿਲਾਂ ਜਿਹੜੀਆਂ ਹੋਈਆਂ ਸੀ ਉਹਨਾਂ ਦੀ ਮਾਫੀ ਮੰਗੀ, ਗੁਨਾਹ ਕਬੂਲ ਕੀਤੇ, ਸਜ਼ਾ ਭੁਗਤ ਲਈ, ਉਸ ਤੋਂ ਬਾਅਦ ਉਸ ਤੋਂ ਵੱਡੀਆਂ ਕਰ ਲਈਆਂ, ਉਹ ਹੁਣ ਕਦੋਂ ਭੁਗਤਣੀਆਂ ਨੇ ਪਤਾ ਨਹੀਂ ਕਦੋਂ ਭੁਗਤਣੀਆਂ।
ਅਯਾਲੀ ਸਾਹਿਬ, ਦੇਖਿਆ ਵੀ ਸਿਕੰਦਰ ਸਿੰਘ ਮਲੂਕਾ ਪਹਿਲਾਂ ਤੁਹਾਡੇ ਨਾਲ ਖੜ੍ਹੇ ਸੀ, ਬਾਅਦ ਚ ਸੁਖਬੀਰ ਸਿੰਘ ਬਾਦਲ ਨਾਲ ਵੀ ਉਹਨਾਂ ਨੇ ਸੁਰ ਨਾਲ ਸੁਰ ਮਿਲਾਈ। ਕੀ ਸੰਭਾਵਨਾ ਵੀ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਵੀ ਆਗੂ ਆ ਜਾ ਸਕਦੇ ਨੇ?
ਨਹੀਂ, ਅਸਲ 'ਚ ਤਾਂ ਜਦੋਂ ਇਹ ਸੁਧਾਰ ਲਹਿਰ ਬਣੀ ਆ, ਮੈਂ ਉਹਦਾ ਹਿੱਸਾ ਨਹੀਂ ਸੀਗਾ, ਉਹ ਸੁਧਾਰ ਲਹਿਰ ਨਾਲ ਆਏ ਹੋਣੇ ਆ, ਲੇਕਿਨ ਮੈਂ ਅਲੱਗ ਸੀਗਾ ਬਿਲਕੁਲ ਹੀ, ਕਿਉਂਕਿ ਮੈਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਮੀਟਿੰਗਾਂ ਕਰਕੇ ਉਹਨਾਂ ਦੀ ਗੱਲਬਾਤ ਸੁਣ ਕੇ ਮੈਨੂੰ ਲੱਗਿਆ ਸੀ ਵੀ ਇੱਥੇ ਮੈਂ ਕੰਮ ਨਹੀਂ ਕਰ ਸਕਦਾ। ਮੈਂ ਆਪਣੀ ਟਰਮ ਪੂਰੀ ਕਰਕੇ ਮੈਂ ਮਨ ਬਣਾ ਲਿਆ ਸੀ ਕਿ ਮੈਂ ਰਾਜਨੀਤੀ ਤੋਂ ਲਾਂਭੇ ਹੋ ਜਾਣਾ। ਲੇਕਿਨ ਜਦੋਂ ਇਹ ਕਮੇਟੀ ਬਣੀ ਤੇ ਆਦੇਸ਼ ਆਏ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਫਿਰ ਮੇਰਾ ਮਨ ਸੀ ਵੀ ਹੁਣ ਇਸ ਤੋਂ ਤਾਂ ਅਸੀਂ ਭਗੌੜੇ ਹੋ ਨਹੀਂ ਸਕਦੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਹਰ ਸਿੱਖ ਦਾ ਫਰਜ਼ ਬਣਦਾ। ਸੋ ਜੋ ਸੇਵਾ ਲੱਗੀ ਆ ਫਿਰ ਉਹ ਨਿਭਾਉਣੀ ਤਾਂ ਸ਼ੁਰੂ ਕੀਤੀ ਆ। ਸੋ ਬੜਾ ਅੱਜ ਜਿੱਦਾਂ ਸਰਦਾਰ ਗੋਬਿੰਦ ਸਿੰਘ ਜੀ ਲੌਂਗੋਵਾਲ, ਜਿਹੜੇ ਸਤਿਕਾਰਯੋਗ ਸਾਡੇ ਐਸਜੀਪੀਸੀ ਦੇ ਪ੍ਰਧਾਨ ਰਹੇ ਨੇ, ਉਹਨਾਂ ਦਾ ਸਾਥ ਮਿਲਿਆ। ਉਹਨਾਂ ਨਾਲ ਬਹੁਤ ਸੀਨੀਅਰ ਵਰਕਰ ਆਏ ਨੇ ਜਿਹੜੇ। ਸੰਗਰੂਰ ਤਾਂ ਮੈਂ ਸਮਝਦਾ ਕਿ ਸਾਰਾ ਇੱਕ ਪਾਸੇ ਹੀ ਹੋ ਗਿਆ ਨਾ। ਮਲੇਰਕੋਟਲਾ, ਸੰਗਰੂਰ ਜ਼ਿਲ੍ਹੇ ਦੇ ਵਿੱਚ ਤਾਂ ਜਿੰਨੀ ਵੀ ਲੀਡਰਸ਼ਿਪ ਪੁਰਾਣੀ ਸੀਨੀਅਰ ਰਹੀ ਅਕਾਲੀ ਦਲ ਦੀ ਤੇ ਵਰਕਰ ਸਾਰੇ ਇਕਜੁੱਟ ਨੇ। ਇਸੇ ਤਰ੍ਹਾਂ ਪਟਿਆਲੇ ਦੇ ਵਿੱਚ ਵੀ ਪ੍ਰੋਗਰਾਮ ਹੋ ਰਿਹਾ। ਹੌਲੀ ਹੌਲੀ ਸਾਰੇ ਹੀ ਜਦੋਂ ਮਾਹੌਲ ਬਣਦਾ, ਆਮ ਆਦਮੀ ਪਾਰਟੀ ਦੀ ਲਹਿਰ ਸੰਗਰੂਰ ਤੋਂ ਸ਼ੁਰੂ ਹੋਈ ਸੀ, ਅੱਜ ਸਾਰੇ Punjab ਦੇ ਵਿੱਚ ਗਈ। ਸੋ ਇਹ ਲਹਿਰਾਂ ਨੂੰ ਪੈਦਾ ਕਰਨ ਵਾਲਾ, ਇਹ ਲਹਿਰਾਂ ਪੈਦਾ ਕਰਨ ਵਾਲਾ ਜ਼ਿਲ੍ਹਾ ਸੰਗਰੂਰ। ਸੋ ਕ੍ਰਾਂਤੀਕਾਰੀ ਲੋਕ ਨੇ ਇੱਥੋਂ ਦੇ। ਸੋ ਇਹ ਭਰਤੀ ਦੀ ਲਹਿਰ ਵੀ ਮੈਨੂੰ ਲੱਗਦਾ ਵੀ ਅੱਜ ਦੇ ਇਕੱਠ ਨੇ ਇਹ ਸ਼ੁਰੂ ਕਰ ਦਿੱਤੀ।
ਯਾਨੀ ਕਿ ਮੰਨ ਕੇ ਚੱਲ ਰਹੇ ਹੋ ਵੀ ਸਾਰਿਆਂ ਨਾਲੋਂ ਵੱਡਾ ਹੁੰਗਾਰਾ ਸੰਗਰੂਰ ਜ਼ਿਲ੍ਹੇ 'ਚੋਂ ਹੀ ਮਿਲੂਗਾ?
ਨਹੀਂ, ਮਿਲ ਗਿਆ ਤੇ ਇਸ ਤੋਂ ਅੱਗੇ ਬਸ ਲਹਿਰ ਤੁਹਾਨੂੰ ਦੱਸ ਰਹੇ ਵੀ ਉਹ ਜਿਸ ਤਰ੍ਹਾਂ ਮਲੇਰਕੋਟਲੇ ਤੋਂ ਸੀਗਾ, ਸੰਗਰੂਰ ਤੋਂ ਹੋ ਗਿਆ, ਉਸ ਤੋਂ ਬਾਅਦ ਪਟਿਆਲਾ, ਹੌਲੀ ਹੌਲੀ ਤਾਂ ਫਿਰ ਲੋਕ ਜੁੜਦੇ ਹੀ ਜਾਂਦੇ।
ਅਯਾਲੀ ਸਾਹਿਬ, ਜਥੇਦਾਰ ਸੰਤਾ ਸਿੰਘ ਉਮੈਦਪੁਰੀ ਪੁਰਾਣੇ ਟਕਸਾਲੀ ਆਗੂ ਨੇ, ਉਹ ਵੀ ਤੁਹਾਡੇ ਨਾਲ ਮੌਜੂਦ ਨੇ ਤੇ ਅੱਜ ਵਡਾਲਾ ਸਾਹਿਬ ਵੀ ਉੱਥੇ ਸਮਾਗਮ ਦੇ ਵਿੱਚ ਪਹੁੰਚੇ ਸੀ, ਝੁੰਦਾ ਸਾਹਿਬ ਵੀ ਪਹੁੰਚੇ ਸੀ, ਪਰ ਬੀਬਾ ਸਤਵੰਤ ਕੌਰ ਜੀ ਨਹੀਂ ਪਹੁੰਚੇ। ਉਹਨਾਂ ਦਾ ਵੱਡਾ ਯੋਗਦਾਨ ਮੰਨਿਆ ਜਾਂਦਾ ਪਰ
ਬੀਬਾ ਸਤਵੰਤ ਕੌਰ ਜੀ ਜਿਹੜੇ ਸ਼ਹੀਦ ਪਰਿਵਾਰ ਦੇ ਵਿੱਚੋਂ ਨੇ, ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਉਸ ਪੁੱਤਰੀ ਆ, ਜਿਹਦੀ ਮਹਾਨ ਕੁਰਬਾਨੀ ਆ ਸਾਡੇ ਸਿੱਖ ਪੰਥ ਦੇ ਵਿੱਚ, ਸਿੱਖ ਕੌਮ ਦੇ ਇਤਿਹਾਸ ਦੇ ਵਿੱਚ। ਸੋ ਬੜੇ ਸਤਿਕਾਰਯੋਗ ਨੇ, ਕਿਉਂਕਿ ਉਹ ਨਾਲ as a deputy director education ਸੇਵਾ ਨਿਭਾ ਰਹੇ ਨੇ ਐਸਜੀਪੀਸੀ ਦੇ ਵਿੱਚ। ਉਹਦੀਆਂ ਕਈ ਮਜਬੂਰੀਆਂ ਵੀ ਹੁੰਦੀਆਂ ਨੇ। ਅਸੀਂ ਉਹਨਾਂ ਨੂੰ ਵੀ ਕਿਹਾ ਵੀ ਤੁਹਾਡਾ ਜਿੱਥੇ ਜਦੋਂ ਕਈ ਵਾਰ ਉਹਨਾਂ ਜਾਣਬੁੱਝ ਕੇ ਵੀ ਡਿਊਟੀ ਲਾ ਦਿੱਤੀ ਜਾਂਦੀ ਆ ਵੀ ਜਾ ਨਾ ਸਕਣ ਜਿੱਥੇ ਪ੍ਰੋਗਰਾਮ ਆ, ਲੇਕਿਨ ਉਹਨਾਂ ਦੀ ਇਹ ਵੀ ਜਿੱਥੇ ਬਹੁਤ ਜ਼ਰੂਰੀ ਆ ਤਾਂ ਉਹ ਪਹੁੰਚ ਜਾਂਦੇ ਨੇ, ਤੇ ਨਹੀਂ ਅਸੀਂ ਵੀ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਆਪਣਾ ਨਾਲ ਡਿਊਟੀ ਨਿਭਾਓ ਤੇ ਅਸੀਂ ਚਾਰੇ ਜਣੇ ਜਾਵਾਂਗੇ। ਲੇਕਿਨ ਹਰ ਗੱਲ ਅਸੀਂ ਮੀਟਿੰਗ ਕਰਦੇ ਰਹਿੰਦੇ ਹਾਂ ਤੇ ਸਾਡੀ ਸਹਿਮਤੀ ਆ, ਪੰਜੇ ਇਕਜੁੱਟ ਨੇ।
ਇਹ ਸਨ ਸਰਦਾਰ Manpreet Singh Ayali, ਨਾਲ ਮੌਜੂਦ ਨੇ ਉਹਨਾਂ ਦੇ ਜਥੇਦਾਰ ਸੰਤਾ ਸਿੰਘ ਉਮੈਦਪੁਰੀ, ਟਕਸਾਲੀ ਆਗੂ ਨੇ ਤੇ ਅੱਜ ਸਮਾਗਮ ਦੇ ਵਿੱਚ ਪਰਤੇ ਨੇ। ਇੱਥੇ ਸਰਦਾਰ ਜਸਵਿੰਦਰ ਸਿੰਘ ਪ੍ਰਿੰਸ ਦੇ ਨਿਵਾਸ ਵਿਖੇ ਹੁਣ ਮੀਟਿੰਗ ਚੱਲ ਰਹੀ ਆ, ਉੱਥੇ ਪੁੱਜੇ ਨੇ। ਕੈਮਰਾਮੈਨ ਹਰਪਾਲ ਸਿੰਘ ਨਾਲ ਅਮਨਦੀਪ ਸਿੰਘ ਬਿੱਟਾ, ਸੰਗਰੂਰ।
ਗੁਰਦਾਸਪੁਰ, ਮੋਗਾ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਿਹੜਾ ਜਾਵਾਂਗੇ। ਕੋਸ਼ਿਸ਼ ਆ ਵੀ ਵਾਢੀ ਤੋਂ ਪਹਿਲਾਂ ਪਹਿਲਾਂ ਜਿੰਨੇ ਕਵਰ ਹੋ ਗਏ, ਫਿਰ ਤੋਂ ਕੁਝ ਟਾਈਮ ਲਈ ਰੋਕ ਕੇ ਫਿਰ ਸ਼ੁਰੂ ਕਰਾਂਗੇ। ਸੰਗਰੂਰ ਦੀ ਧਰਤੀ ਆ, ਇਹ ਹਮੇਸ਼ਾ ਹੀ ਇੱਥੋਂ ਲਹਿਰਾਂ ਪੈਦਾ ਹੋਈਆਂ ਨੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਸੰਗਰੂਰ ਵਿੱਚ ਅੱਜ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਆ। ਇਸ ਭਰਤੀ ਮੁਹਿੰਮ ਲਈ ਅੱਜ ਪੰਜ ਮੈਂਬਰੀ ਕਮੇਟੀ ਸੰਗਰੂਰ ਪੁੱਜੀ ਸੀ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਸਰਦਾਰ Manpreet Singh Ayali, ਵਿਧਾਇਕ ਨੇ ਜਿਹੜੇ।